ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ।
ਸ਼ਲੋਕ।
ਦੇਨ ਹਾਰ ਪ੍ਰਭ ਛੋਡ ਕੈ,
ਦੇਨ ਹਾਰ ਪ੍ਰਭ ਛੋੜ ਕੈ,
ਲਾਗੇ ਆਣ ਸੁਆਏ।
ਲਾਗੇ ਆਨ ਸੁਆਏ।
ਨਾਨਕ ਕਹੂ ਨ ਸੀਝਈ,
ਨਾਨਕ ਕਹੂ ਨ ਸੀਝਈ,
ਬਿਨ ਨਾਵੈ ਪਤ ਜਾਏ।
ਬਿਨ ਨਾਵੈ ਪਤ ਜਾਏ।
ਅਸ਼ਟਪਦੀ।
ਅਸ਼ਟਪਦੀ।
ਦਸ ਵਸਤੂ ਲੈ ਪਾਛੈ ਪਾਵੈ,
ਦਸ ਵਸਤੂ ਲੈ ਪਾਛੈ ਪਾਵੈ।
ਦਸ ਵਸਤੂ ਲੈ ਪਾਛੈ ਪਾਵੈ।
ਦਸ ਵਸਤੂ ਲੈ ਪਾਛੈ ਪਾਵੈ।
ਏਕ ਬਸਤ ਕਾਰਨ ਬਿਖੋਟ ਗਵਾਵੈ,
ਏਕ ਵਸਤ ਕਾਰਨ ਵਿਖੋਟ ਗਵਾਵੈ।
ਏਕ ਭੀ ਨਾ ਦੇ ਦਸ ਭੀ ਹਿਰ ਲੇ।
ਏਕ ਭੀ ਨਾ ਦੇ ਦਸ ਭੀ ਹਿਰ ਲੇ।
ਤਉ ਮੂੜਾ ਕਹੋ ਕਹਾ ਕਰੇ,
ਤਉ ਮੂੜਾ ਕਹੋ ਕਹਾ ਕਰੇ।
ਜਿਸ ਠਾਕੁਰ ਸਿਉ ਨਾਹੀ ਚਾਰਾ,
ਜਿਸ ਠਾਕੁਰ ਸਿਉ ਨਾਹੀ ਚਾਰਾ,
ਤਾ ਕਉ ਕੀਜੈ ਸਦ ਨਮਸਕਾਰਾ।
ਤਾ ਕਉ ਕੀਜੈ ਸਦ ਨਮਸਕਾਰਾ।
ਜਾ ਕੈ ਮਨ ਲਾਗਾ ਪ੍ਰਭ ਮੀਠਾ,
ਜਾ ਕੈ ਮਨ ਲਾਗਾ ਪ੍ਰਭ ਮੀਠਾ,
ਸਰਬ ਸੂਖ ਤਾਹੂ ਮਨ ਬੂਠਾ।
ਸਰਬ ਸੂਖ ਤਾਹੂ ਮਨ ਊਠਾ।
ਜਿਸ ਜਨ ਆਪਣਾ ਹੁਕਮ ਮਨਾਇਆ,
ਜਿਸ ਜਨ ਆਪਣਾ ਹੁਕਮ ਮਨਾਇਆ,
ਸਰਬ ਥੋਕ ਨਾਨਕ ਤਿਨ ਪਾਇਆ।
ਸਰਬ ਥੋਕ ਨਾਨਕ ਤਿਨ ਪਾਇਆ।
ਅਗਣਤ ਸਾਹੁ ਆਪਣੀ ਦੇ ਰਾਸ,
ਅਗਨਤ ਸਾਹੁ ਆਪਣੀ ਦੇ ਰਾਸ,
ਖਾਤ ਪੀਤ ਬਰਤੈ ਅਨੰਦ ਉਲਾਸ।
ਖਾਤ ਪੀਤ ਵਰਤੈ ਅਨੰਦ ਉਲਾਸ।
ਆਪਣੀ ਅਮਾਨ ਕਛ ਬਹੁਰ ਸਾਹੁ ਲੇ,
ਆਪਣੀ ਅਮਾਨ ਕਛ ਬਹੁ ਸਾਹ ਲੇ।
ਅਗਿਆਨੀ ਮਨ ਰੋਸ ਕਰੇ,
ਅਗਿਆਨੀ ਮਨ ਰੋਸ ਕਰੇ।
ਅਗਿਆਨੀ ਮਨ ਰੋਸ ਕਰੇ।
ਅਗਿਆਨੀ ਮਨ ਰੋਸ ਕਰੇ।
ਆਪਣੀ ਪ੍ਰਤੀਤ ਆਪ ਹੀ ਖੋਵੈ,
ਆਪਣੀ ਪ੍ਰਤੀਤ ਆਪ ਹੀ ਖੋਵੈ।
ਬਹੁਰ ਉਸ ਕਾ ਵਿਸਵਾਸ ਨ ਹੋਵੈ।
ਬਹੁਰ ਉਸ ਕਾ ਵਿਸਵਾਸ ਨ ਹੋਵੈ।
ਜਿਸ ਕੀ ਬਸਤ ਤਿਸ ਆਗੈ ਰਾਖੈ,
ਜਿਸ ਕੀ ਬਸਤ ਤਿਸ ਆਗੈ ਰਾਖੈ।
ਪ੍ਰਭ ਕੀ ਆਗਿਆ ਮਾਨੈ ਮਾਥੈ।
ਪ੍ਰਭ ਕੀ ਆਗਿਆ ਮਾਨੈ ਮਾਥੈ।
ਉਸ ਤੇ ਚਉਗੁਣ ਕਰੈ ਨਿਹਾਲ।
ਉਸ ਤੇ ਚੌਗੁਣ ਕਰੈ ਨਿਹਾਲ।
ਨਾਨਕ ਸਾਹਿਬ ਸਦਾ ਦਇਆਲ।
ਨਾਨਕ ਸਾਹਿਬ ਸਦਾ ਦਿਆਲ।
ਅਨਿਕ ਭਾਤ ਮਾਇਆ ਕੇ ਹੇਤ।
ਅਨੇਕ ਭਾਤ ਮਾਇਆ ਕੇ ਹੇਤ।
ਸਰਪਰ ਹੋਵਤ ਜਾਣ ਅਨੇਤ।
ਸਰਪਰ ਹੋਵਤ ਜਾਨ ਅਨੇਤ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ।
ਬਿਰਖ ਕੀ ਛਾਇਆ ਸਿਉ ਰੰਗ ਲਾਵੈ।
ਉਹ ਬਿਨਸੈ ਉਹ ਮਨ ਪਛਤਾਵੈ।
ਉਹ ਬਿਨਸੈ ਉਹ ਮਨ ਪਛਤਾਵੈ।
ਪਹਿਲਾਂ ਉਹ ਆਇਆ ਵਾ ਹੋੜੇ ਨਾਲ, ਊੜੇ ਦਾ ਮੂੰਹ ਖੁੱਲਾ ਵਾ, ਮੁੜ ਕੇ ਔਂਕੜ ਨਾਲ ਆਇਆ ਵਾ, ਤੇ ਧਿਆਨ ਰੱਖਣਾ ਉਚਾਰਨ 'ਚ। ਓਹ ਬਿਨਸੈ ਉਹ ਮਨ ਪਛਤਾਵੈ।
ਉਹ ਬਿਨਸੈ ਉਹ ਮਨ ਪਛਤਾਵੈ।
ਜੋ ਦੀਸੈ ਸੋ ਚਾਲਨ ਹਾਰ।
ਜੋ ਦੀਸੈ ਸੋ ਚਾਲਨ ਹਾਰ।
ਲਪਟ ਰਹਿਓ ਤਹ ਅੰਧ ਅੰਧਾਰ।
ਲਪਟ ਰਹਿਓ ਤਹ ਅੰਧ ਅੰਧਾਰ।
ਬਟਾਊ ਸਿਓ ਜੋ ਲਾਵੈ ਨੇਹ।
ਬਟਾਊ ਸਿਉ ਜੋ ਲਾਵੈ ਨੇਹ।
ਤਾ ਕਉ ਹਾਥ ਨ ਆਵੈ ਕੇਹ।
ਤਾ ਕਉ ਹਾਥ ਨ ਆਵੈ ਕੇਹ।
ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ।
ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ।
ਕਰ ਕਿਰਪਾ ਨਾਨਕ ਆਪ ਲਏ ਲਾਈ।
ਕਰ ਕਿਰਪਾ ਨਾਨਕ ਆਪ ਲੈ ਲਾਈ।
ਮਿਥਿਆ ਤਨ ਧਨ ਕੁਟੰਬ ਸਬਾਇਆ।
ਮਿਥਿਆ ਤਨ ਧਨ ਕੁਟੰਬ ਸਬਾਇਆ।
ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਰਾਜ ਜੋਬਨ ਧਨ ਮਾਲ।
ਮਿਥਿਆ ਰਾਜ ਜੋਬਨ ਧਨ ਮਾਲ।
ਮਿਥਿਆ ਕਾਮ ਕ੍ਰੋਧ ਬਿਕਰਾਲ।
ਮਿਥਿਆ ਕਾਮ ਕ੍ਰੋਧ ਵਿਕਰਾਲ।
ਮਿਥਿਆ ਰਥ ਹਸਤੀ ਅਸਬ ਬਸਤਰਾ।
ਮਿਥਿਆ ਰਥ ਹਸਤੀ ਅਸੁ ਬਸਰਾ।
ਮਿਥਿਆ ਰਥ ਹਸਤੀ ਅਸਬ ਬਸਤਰਾ।
ਮਿਥਿਆ ਰਥ ਹਸਤੀ ਅਸੁ ਬਸਤਰਾ।
ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ।
ਮਿਥਿਆ ਰੰਗ ਸੰਗ ਮਾਇਆ ਭੇਖ ਹਸਤਾ।
ਮਿਥਿਆ ਧਰੋਹ ਮੋਹ ਅਭਿਮਾਨ।
ਮਿਥਿਆ ਧਰੋਹ ਮੋਹ ਅਭਿਮਾਨ।
ਮਿਥਿਆ ਆਪਸ ਉਪਰ ਕਰਤ ਗੁਮਾਨ।
ਮਿਥਿਆ ਆਪਸ ਉਪਰ ਕਰਤ ਗੁਮਾਨ।
ਅਸਥਿਰ ਭਗਤ ਸਾਧ ਕੀ ਸਰਣ।
ਅਸਥਿਰ ਭਗਤ ਸਾਧ ਕੀ ਸਰਣ।
ਨਾਨਕ ਜਪ ਜਪ ਜੀਵੈ ਹਰ ਕੇ ਚਰਨ।
ਨਾਨਕ ਜਪ ਜਪ ਜੀਵੈ ਹਰ ਕੇ ਚਰਨ।
ਮਿਥਿਆ ਸਰਵਣ ਪਰ ਨਿੰਦਾ ਸੁਨਹਿ।
ਮਿਥਿਆ ਸ਼ਰਵਣ ਪਰ ਨਿੰਦਾ ਸੁਨੇ।
ਮਿਥਿਆ ਹਸਤ ਪਰ ਦਰਬ ਕਉ ਹਿਰਹਿ।
ਮਿਥਿਆ ਹਸਤ ਪਰ ਕਉ ਹਿਰੇ।
ਮਿਥਿਆ ਨੇਤਰ ਪੇਖਤ ਪਰ ਤ੍ਰਿਐ ਰੂਪਾਦ।
ਮਿਥਿਆ ਨੇਤਰ ਪੇਖਤ ਪਰ ਤ੍ਰਿ ਉਪਾਦ।
ਮਿਥਿਆ ਨੇਤਰ ਪੇਖਤ ਪਰ ਤ੍ਰਿ ਰੂਪਾਦ।
ਮਿਥਿਆ ਨੇਤਰ ਪੇਖਤ ਪਰ ਤ੍ਰਿ ਉਪਾਦ।
ਮਿਥਿਆ ਰਸਨਾ ਭੋਜਨ ਅਨ ਸਵਾਦ।
ਮਿਥਿਆ ਰਸਨਾ ਭੋਜਨ ਅਨਸਵਾਦ।
ਮਿਥਿਆ ਚਰਨ ਪਰ ਵਿਕਾਰ ਕਉ ਧਾਵਹਿ।
ਮਿਥਿਆ ਚਰਨ ਪਰ ਵਿਕਾਰ ਕਉ ਧਾਵੈ।
ਮਿਥਿਆ ਮਨ ਪਰ ਲੋਭ ਲੁਭਾਵਹਿ।
ਮਿਥਿਆ ਮਨ ਪਰ ਲੋਭ ਲੁਭਾਵੈ।
ਮਿਥਿਆ ਤਨ ਨਹੀਂ ਪਰ ਉਪਕਾਰਾ।
ਮਿਥਿਆ ਤਨ ਨਹੀਂ ਪਰ ਉਪਕਾਰਾ।
ਮਿਥਿਆ ਬਾਸ ਲੇਤ ਵਿਕਾਰਾ।
ਮਿਥਿਆ ਬਾਸ ਲੇਤ ਵਿਕਾਰਾ।
ਬਿਨ ਬੂਝੇ ਮਿਥਿਆ ਸਭ ਭਏ।
ਬਿਨ ਬੂਝੇ ਮਿਥਿਆ ਸਭ ਭਏ।
ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਬਿਰਥੀ ਸਾਕਤ ਕੀ ਆਰਜਾ।
ਬਿਰਥੀ ਸਾਕਤ ਕੀ ਆਰਜਾ।
ਸਾਚ ਬਿਨਾ ਕਹਿ ਹੋਵਤ ਸੂਚਾ।
ਸਾਚ ਬਿਨਾ ਕਹਿ ਹੋਵਤ ਸੂਚਾ।
ਬਿਰਥਾ ਨਾਮ ਬਿਨਾ ਤਨ ਅੰਧ।
ਬਿਰਥਾ ਨਾਮ ਬਿਨਾ ਤਨ ਅੰਧ।
ਮੁਖ ਆਵਤ ਤਾ ਕੈ ਦੁਰਗੰਧ।
ਮੁਖ ਆਵਤ ਤਾ ਕੈ ਦੁਰਗੰਧ।
ਬਿਨ ਸਿਮਰਨ ਦਿਨ ਰੈਣ ਬ੍ਰਿਥਾ ਬਿਹਾਏ।
ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ।
ਉੱਥੇ ਆਪਾਂ ਸ਼ਬਦ ਪੜ੍ਹਨ ਦੇ ਆ ਬਿਰਥਾ, ਇੱਥੇ ਹੁਣ ਪੈਰ ਚ ਰਾਰੇ ਨਾਲ ਆਇਆ ਵਾ ਬ੍ਰਿਥਾ, ਇਹ ਧਿਆਨ ਰੱਖਣਾ ਸਾਰਿਆਂ ਨੇ। ਬਿਨ ਸਿਮਰਨ ਦਿਨ ਰੈਣ ਬ੍ਰਿਥਾ ਬਿਹਾਏ।
ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ।
ਮੇਘ ਬਿਨਾ ਜਿਉ ਖੇਤੀ ਜਾਏ।
ਮੇਘ ਬਿਨਾ ਜਿਉ ਖੇਤੀ ਜਾਏ।
ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ।
ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ।
ਜਿਉ ਕਿਰਪਨ ਕੇ ਨਿਰਾਰਥ ਦਾਮ।
ਜਿਉ ਕਿਰਪਨ ਕੇ ਨਿਰਾਰਥ ਦਾਮ।
ਧੰਨ ਧੰਨ ਤੇ ਜਨ ਜਿਹ ਘਟ ਬਸਿਓ ਹਰਿ ਨਾਉ।
ਧੰਨ ਧੰਨ ਤੇ ਜਨ ਜਿਹ ਘਟ ਵਸਿਓ ਹਰਿ ਨਾਉ।
ਨਾਨਕ ਤਾ ਕੈ ਬਲ ਬਲ ਜਾਉ।
ਨਾਨਕ ਤਾ ਕੈ ਬਲ ਬਲ ਜਾਉ।
ਰਹਿਤ ਅਵਰ ਕਛ ਅਵਰ ਕਮਾਵਤ।
ਰਹਿਤ ਅਵਰ ਕਛ ਅਵਰ ਕਮਾਵਤ।
ਮਤਲਬ ਆ ਜਿਹੜਾ ਕਛ ਸ਼ਬਦ ਆ ਇਹ ਦੇਹਲੀ ਦੀਪਕ ਆ, ਇਹ ਇਹਦਾ ਅਰਥ ਉੱਧਰ ਵੀ ਲੱਗਦੇ ਆ ਤੇ ਉੱਧਰ ਵੀ ਲੱਗਦੇ ਆ। ਜਿੱਦਾਂ ਰਹਿਤ ਅਵਰ ਕਛ ਅਵਰ ਕਮਾਵਤ ਜਾਂ ਰਹਿਤ ਅਵਰ ਕਛ ਅਵਰ ਕਮਾਵਤ, ਮਤਲਬ ਰਹਿਣੀ ਬਹਿਣੀ ਕੋਈ ਹੋਰ ਆ ਤੇ ਕਰਦਾ ਕੁਛ ਹੋਰ ਆ। ਜਿਹੜਾ ਕਛ ਸ਼ਬਦ ਆ ਵਿੱਚ ਉਹ ਦੋਵੇਂ ਪਾਸੇ ਉਹਦੇ ਅਰਥ ਲੱਗਣ ਡੇ ਆ। ਰਹਿਤ ਅਵਰ ਕਛ ਅਵਰ ਕਮਾਵਤ ਮਤਲਬ ਰਹਿਣੀ ਬਹਿਣੀ ਕੋਈ ਹੋਰ ਵਾ ਤੇ ਕਰਦਾ ਕੁਛ ਹੋਰ ਵਾ। ਤੇ ਜਾਂ ਆਪਾਂ ਇੱਦਾਂ ਵੀ ਇੱਧਰ ਵੀ ਲਾ ਸਕਦੇ ਆ, ਰਹਿਤ ਅਵਰ ਕਛ ਅਵਰ ਕਮਾਵਤ, ਵੀ ਰਹਿਣੀ ਬਹਿਣੀ ਕੁਛ ਹੋਰ ਵਾ ਪਰ ਉਹਨੂੰ ਉੱਧਰ ਵੀ ਲੱਗਦਾ ਉਹਦਾ ਅਰਥ ਤੇ ਉਹਦਾ ਉੱਧਰ ਵੀ ਲੱਗਦਾ। ਇਹਨੂੰ ਦੇਹਲੀ ਦੀਪਕ ਕਹਿੰਦੇ ਆ ਵੀ ਜਿਹੜਾ ਸ਼ਬਦ ਦੋਵੇਂ ਪਾਸੇ ਜਿਹਦੇ ਅਰਥ ਨਾਲ ਲੱਗਦੇ ਆ।
ਰਹਿਤ ਅਵਰ ਕਛ ਅਵਰ ਕਮਾਵਤ,
ਰਹਿਤ ਅਵਰ ਕਛ ਅਵਰ ਕਮਾਵਤ।
ਮਨ ਨਹੀਂ ਪ੍ਰੀਤ ਮੁਖ ਹੋ ਗੰਢ ਲਾਵਤ।
ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ।
ਜਾਣਨ ਹਾਰ ਪ੍ਰਭੂ ਪਰਬੀਨ,
ਜਾਣਨ ਹਾਰ ਪ੍ਰਭੂ ਪਰਬੀਨ।
ਬਾਹਰ ਭੇਖ ਨਾ ਕਾਹੂ ਭੀਨ।
ਬਾਹਰ ਭੇਖ ਨਾ ਕਾਹੂ ਭੀਨ।
ਅਵਰ ਉਪਦੇਸੈ ਆਪ ਨਾ ਕਰੈ,
ਅਵਰ ਉਪਦੇਸੈ ਆਪ ਨਾ ਕਰੈ।
ਆਵਤ ਜਾਵਤ ਜਨਮੈ ਮਰੈ।
ਆਵਤ ਜਾਵਤ ਜਨਮੈ ਮਰੈ।
ਜਿਸ ਕੈ ਅੰਤਰ ਬਸੈ ਨਿਰੰਕਾਰ,
ਜਿਸ ਕੈ ਅੰਤਰ ਬਸੈ ਨਿਰੰਕਾਰ।
ਤਿਸ ਕੀ ਸੀਖ ਤਰੈ ਸੰਸਾਰ।
ਤਿਸ ਕੀ ਸੀਖ ਤਰੈ ਸੰਸਾਰ।
ਜੋ ਤੁਮ ਭਾਨੇ ਤਿਨ ਪ੍ਰਭ ਜਾਤਾ,
ਜੋ ਤੁਮ ਭਾਨੇ ਤਿਨ ਪ੍ਰਭ ਜਾਤਾ।
ਨਾਨਕ ਉਨ ਜਨ ਚਰਨ ਪਰਾਤਾ।
ਨਾਨਕ ਉਨ ਜਨ ਚਰਨ ਪਰਾਤਾ।
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ।
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ।
ਕਰੋ ਕਰੋ ਸਿੱਧਾ ਹੋ, ਰਾਰੇ ਨੂੰ ਹੋੜਾ ਲਾ ਕੇ ਨਹੀਂ ਬੋਲਣਾ, ਊੜੇ ਨੂੰ ਔਂਕੜ ਲੱਗਾ ਵਾ।
ਕਰੋ
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ,
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ।
ਆਪਣਾ ਕੀਆ ਆਪੇ ਮਾਨੈ।
ਆਪਣਾ ਕੀਆ ਆਪੇ ਮਾਨੈ।
ਆਪੇ ਆਪ ਆਪ ਕਰਤ ਨਿਬੇਰਾ,
ਆਪੇ ਆਪ ਆਪ ਕਰਤ ਨਿਬੇਰਾ।
ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ।
ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ।
ਉਪਾਵ ਸਿਆਣਪ ਸਗਲ ਤੇ ਰਹਤ,
ਉਪਾਵ ਸਿਆਣਪ ਸਗਲ ਤੇ ਰਹਿਤ।
ਸਭ ਕਛ ਜਾਣੈ ਆਤਮ ਕੀ ਰਹਿਤ।
ਸਭ ਕਛ ਜਾਣੈ ਆਤਮ ਕੀ ਰਹਿਤ।
ਜਿਸ ਭਾਵੈ ਤਿਸ ਲਏ ਲੜ ਲਾਏ,
ਜਿਸ ਭਾਵੈ ਤਿਸ ਲੈ ਲੜ ਲਾਏ।
ਥਾਨ ਥਨੰਤਰ ਰਹਿਆ ਸਮਾਏ।
ਥਾਨ ਥਨੰਤਰ ਰਹਿਆ ਸਮਾਏ।
ਸੋ ਸੇਵਕ ਜਿਸ ਕਿਰਪਾ ਕਰੀ,
ਸੋ ਸੇਵਕ ਜਿਸ ਕਿਰਪਾ ਕਰੀ।
ਨਿਮਖ ਨਿਮਖ ਜਪ ਨਾਨਕ ਹਰੀ।
ਨਿਮਖ ਨਿਮਖ ਜਪ ਨਾਨਕ ਹਰੀ।
ਸ਼ਲੋਕ।
ਸ਼ਲੋਕ।
ਕਾਮ ਕ੍ਰੋਧ ਅਰ ਲੋਭ ਮੋਹ,
ਕਾਮ ਕ੍ਰੋਧ ਅਰ ਲੋਭ ਮੋਹ।
ਬਿਨਸ ਜਾਏ ਅਹਮੇਵ।
ਬਿਨਸ ਜਾਏ ਅਹਮੇਵ।
ਨਾਨਕ ਪ੍ਰਭ ਸਰਣਾਗਤੀ,
ਨਾਨਕ ਪ੍ਰਭ ਸਰਣਾਗਤੀ।
ਕਰ ਪ੍ਰਸਾਦ ਗੁਰਦੇਵ।
ਕਰ ਪ੍ਰਸਾਦ ਗੁਰਦੇਵ।
ਕਾਮ ਕ੍ਰੋਧ ਅਰ ਲੋਭ ਮੋਹ,
ਕਾਮ ਕ੍ਰੋਧ ਅਰ ਲੋਭ ਮੋਹ।
ਬਿਨਸ ਜਾਏ ਅਹਮੇਵ।
ਬਿਨਸ ਜਾਏ ਅਹਮੇਵ।
ਨਾਨਕ ਪ੍ਰਭ ਸਰਣਾਗਤੀ,
ਨਾਨਕ ਪ੍ਰਭ ਸਰਣਾਗਤੀ।
ਕਰ ਪ੍ਰਸਾਦ ਗੁਰਦੇਵ।
ਕਰ ਪ੍ਰਸਾਦ ਗੁਰਦੇਵ।
ਅਸ਼ਟਪਦੀ।
ਅਸ਼ਟਪਦੀ।
ਜਿਹ ਪ੍ਰਸਾਦ ਛਤੀਹ ਅੰਮ੍ਰਿਤ ਖਾਹੇ,
ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ,
ਤਿਸ ਠਾਕੁਰ ਕੋ ਰਖ ਮਨ ਮਾਹੇ।
ਤਿਸ ਠਾਕੁਰ ਕੋ ਰਖ ਮਨ ਮਾਹੇ।
ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ।
ਜਿਹ ਪ੍ਰਸਾਦ ਸੁਗੰਧਤ ਤਨ ਲਾਵੇ।
ਤਨ ਤਨ ਸ਼ਬਦ ਪੋਲਾ ਬੋਲਣਾ, ਧਨ ਨਹੀਂ ਬੋਲਣਾ ਇੱਥੇ।
ਤਨ।
ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ,
ਜਿਹ ਪ੍ਰਸਾਦ ਸੁਗੰਧਤ ਤਨ ਲਾਵੇ,
ਤਿਸ ਕੋ ਸਿਮਰਤ ਪਰਮ ਗਤ ਪਾਵਹਿ।
ਤਿਸ ਕੋ ਸਿਮਰਤ ਪਰਮ ਗਤ ਪਾਵੇ।
ਜਿਹ ਪ੍ਰਸਾਦ ਬਸਹਿ ਸੁਖ ਮੰਦਰ,
ਜਿਹ ਪ੍ਰਸਾਦ ਬਸਹਿ ਸੁਖ ਮੰਦਰ,
ਤਿਸਹਿ ਧਿਆਏ ਸਦਾ ਮਨ ਅੰਦਰ।
ਤਿਸੈ ਧਿਆਏ ਸਦਾ ਮਨ ਅੰਦਰ।
ਜਿਹ ਪ੍ਰਸਾਦ ਗ੍ਰਿਹ ਸੰਗ ਸੁਖ ਬਸਨਾ,
ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ।
ਜਿਹ ਪ੍ਰਸਾਦ ਗ੍ਰਿਹ ਸੰਗ ਸੁਖ ਬਸਨਾ।
ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ।
ਆਠ ਪਹਿਰ ਸਿਮਰਹੁ ਤਿਸ ਰਸਨਾ।
ਆਠ ਪਹਿਰ ਸਿਮਰੋ ਤਿਸ ਰਸਨਾ।
ਜਿਹ ਪ੍ਰਸਾਦ ਰੰਗ ਰਸ ਭੋਗ,
ਜਿਹ ਪ੍ਰਸਾਦ ਰੰਗ ਰਸ ਭੋਗ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਜਿਹ ਪ੍ਰਸਾਦ ਪਾਟ ਪਟੰਬਰ ਹਢਾਵਹਿ,
ਜਿਹ ਪ੍ਰਸਾਦ ਪਾਟ ਪਟੰਬਰ ਹਟਾਵੇ,
ਤਿਸਹਿ ਤਿਆਗ ਕਤ ਅਵਰ ਲੁਭਾਵਹਿ।
ਤਿਸੈ ਤਿਆਗ ਕਤ ਅਵਰ ਲੁਭਾਵੇ।
ਜਿਹ ਪ੍ਰਸਾਦ ਸੁਖ ਸੇਜ ਸੋਈਜੈ,
ਜਿਹ ਪ੍ਰਸਾਦ ਸੁਖ ਸੇਜ ਸੋਈਜੈ,
ਮਨ ਆਠ ਪਹਿਰ ਤਾ ਕਾ ਜਸ ਗਾਵੀਜੈ।
ਮਨ ਆਠ ਪਹਿਰ ਤਾ ਕਾ ਜਸ ਗਾਵੀਜੈ।
ਜਿਹ ਪ੍ਰਸਾਦ ਤੁਝ ਸਭ ਕੋਊ ਮਾਨੈ,
ਜਿਹ ਪ੍ਰਸਾਦ ਤੁਝ ਸਭ ਕੋ ਮਾਨੈ।
ਜਿਹ ਪ੍ਰਸਾਦ ਤੁਝ ਸਭ ਕੋਊ ਮਾਨੈ।
ਜਿਹ ਪ੍ਰਸਾਦ ਤੁਝ ਸਭ ਕੋ ਮਾਨੈ।
ਮੁਖ ਤਾ ਕੋ ਜਸ ਰਸਨ ਬਖਾਨੈ।
ਮੁਖ ਤਾ ਕੋ ਜਸ ਰਸਨ ਬਖਾਨੈ।
ਜਿਹ ਪ੍ਰਸਾਦ ਤੇਰੋ ਰਹਤਾ ਧਰਮ,
ਜਿਹ ਪ੍ਰਸਾਦ ਤੇਰੋ ਰਹਤਾ ਧਰਮ,
ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਪ੍ਰਭ ਜੀ ਜਪਤ ਦਰਗਹਿ ਮਾਨ ਪਾਵਹਿ,
ਪ੍ਰਭ ਜੀ ਜਪਤ ਦਰਗਹਿ ਮਾਨ ਪਾਵੇ।
ਨਾਨਕ ਪਤ ਸੇਤੀ ਘਰ ਜਾਵਹਿ।
ਨਾਨਕ ਪਤ ਸੇਤੀ ਘਰ ਜਾਵੇ।
ਜਿਹ ਪ੍ਰਸਾਦ ਆਰੋਗ ਕੰਚਨ ਦੇਹੀ,
ਜਿਹ ਪ੍ਰਸਾਦ ਆਰੋਗ ਕੰਚਨ
ਜਿਹ ਪ੍ਰਸਾਦ,
ਜਿਹ ਪ੍ਰਸਾਦ, ਜਿਹ,
ਜਿਹ, ਜਹ ਨਹੀਂ ਬੋਲਣਾ, ਜਿਹ ਮਤਲਬ ਲਾ ਲਾ ਕੇ ਨਹੀਂ ਬੋਲਣਾ। ਜਿਹ ਪ੍ਰਸਾਦ ਮਤਲਬ ਜਿਸ ਦੀ ਕਿਰਪਾ ਦੇ ਨਾਲ, ਜਿਸ ਦੀ ਕਿਰਪਾ ਦੇ ਨਾਲ, ਜਿਹ ਪ੍ਰਸਾਦ, ਜਹ ਨਹੀਂ ਬੋਲਣਾ ਇਹਨੂੰ, ਜਿਹ, ਜਿਹ ਪ੍ਰਸਾਦ ਆਰੋਗ ਕੰਚਨ ਦੇਹੀ,
ਜਿਹ ਪ੍ਰਸਾਦ ਆਰੋਗ ਕੰਚਨ ਦੇਹੀ,
ਲਿਵ ਲਾਵ ਹੋ ਤਿਸ ਰਾਮ ਸਨੇਹੀ,
ਲਿਵ ਲਾਵੋ ਤਿਸ ਰਾਮ ਸਨੇਹੀ।
ਜਿਹ ਪ੍ਰਸਾਦ ਤੇਰਾ ਓਲਾ ਰਹਿਤ,
ਜਿਹ ਪ੍ਰਸਾਦ ਤੇਰਾ ਓਲਾ ਰਹਿਤ,
ਮਨ ਸੁਖ ਪਾਵਹਿ ਹਰ ਹਰ ਜਸ ਕਹਿਤ,
ਮਨ ਸੁਖ ਪਾਵੈ ਹਰ ਹਰ ਜਸ ਕਹਿਤ।
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਮਨ ਸਰਣੀ ਪਰ ਠਾਕੁਰ ਪ੍ਰਭ ਤਾ ਕੈ,
ਮਨ ਸਰਣੀ ਪਰ ਠਾਕੁਰ ਪ੍ਰਭ ਤਾਕੈ।
ਹੁਣ ਉੱਤੇ ਢਾਕੇ ਸ਼ਬਦ ਆਇਆ, ਥੱਲੇ ਆਇਆ ਤਾ ਕੈ, ਉਤੇ ਲਾ ਨਾਲ ਸ਼ਬਦ ਆਇਆ, ਥੱਲੇ ਦਲਾਵਾਂ ਲੱਗੀਆਂ ਵਾ, ਇਹਨੂੰ ਧਿਆਨ ਰੱਖਣਾ ਵਾ, ਇਹ ਨਹੀਂ ਉੱਤੇ ਢਾਕੇ ਬੋਲਿਆ ਤੇ ਥੱਲੇ ਤਾਕੇ ਬੋਲ ਦੇਣਾ ਵਾ। ਤਾ ਕੈ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਛਿਦਰ ਦਾ ਅਰਥ ਆ ਪਾਪ, ਦੋਸ਼, ਕਿ ਜਿਹਦੀ ਕਿਰਪਾ ਦੇ ਨਾਲ ਤੇਰੇ ਸਾਰੇ ਪਾਪ ਮਾੜੇ ਕਰਮ ਜਿਹੜੇ ਢੱਕੇ ਜਾਂਦੇ ਆ, ਉਹਨਾਂ ਤੇ ਪਰਦਾ ਪੈ ਜਾਂਦਾ ਵਾ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਮਨ ਸਰਣੀ ਪਰ ਠਾਕੁਰ ਪ੍ਰਭ ਤਾ ਕੈ,
ਮਨ ਸਰਣੀ ਪਰ ਠਾਕੁਰ ਪ੍ਰਭ ਤਾਕੈ।
ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ,
ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ,
ਮਨ ਸਾਸ ਸਾਸ ਸਿਮਰਹੁ ਪ੍ਰਭ ਊਚੇ,
ਮਨ ਸਾਸ ਸਾਸ ਸਿਮਰਹੁ ਪ੍ਰਭ ਊਚੇ।
ਜਿਹ ਪ੍ਰਸਾਦ ਪਾਈ ਦੁਰਲਭ ਦੇਹ,
ਜਿਹ ਪ੍ਰਸਾਦ ਪਾਈ ਦੁਰਲਭ ਦੇਹ,
ਨਾਨਕ ਤਾ ਕੀ ਭਗਤ ਕਰੇਹ,
ਨਾਨਕ ਤਾ ਕੀ ਭਗਤ ਕਰੇਹ।
ਜਿਹ ਪ੍ਰਸਾਦ ਆਭੂਖਣ ਪਹਿਰੀਜੈ,
ਜਿਹ ਪ੍ਰਸਾਦ ਆਭੂਖਣ ਪਹਿਰੀਜੈ,
ਮਨ ਤਿਸ ਸਿਮਰਤ ਕਿਉ ਆਲਸ ਕੀਜੈ,
ਮਨ ਤਿਸ ਸਿਮਰਤ ਕਿਉ ਆਲਸ ਕੀਜੈ।
ਜਿਹ ਪ੍ਰਸਾਦ ਅਸਵ ਹਸਤ ਅਸਵਾਰੀ,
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 ਮਨ ਤਿਸ ਪ੍ਰਭ ਕਉ ਕਬਹੂ ਨਾ ਬਿਸਾਰੀ,
ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ।
ਜਿਹ ਪ੍ਰਸਾਦ ਬਾਗ ਮਿਲਖ ਧਨਾ,
ਜਿਹ ਪ੍ਰਸਾਦ ਬਾਗ ਮਿਲਖ ਘਨਾ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਜਿਨ ਤੇਰੀ ਮਨ ਬਨਤ ਬਨਾਈ।
ਜਿਨ ਤੇਰੀ ਮਨ ਬਨਤ ਬਨਾਈ।
ਊਠਤ ਬੈਠਤ ਸਦ ਤਿਸਹਿ ਧਿਆਈ।
ਊਠਤ ਬੈਠਤ ਸਦ ਤਿਸਹਿ ਧਿਆਈ।
ਤਿਸਹਿ ਧਿਆਏ ਜੋ ਏਕ ਅਲਖੈ।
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 ਈਹਾ ਊਹਾ ਨਾਨਕ ਤੇਰੀ ਰਖੈ।
ਈਹਾ ਊਹਾ ਨਾਨਕ ਤੇਰੀ ਰਖੈ।
ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ।
ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ।
ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਜਿਹ ਪ੍ਰਸਾਦ ਤੂੰ ਆਚਾਰ ਬਿਵਹਾਰੀ।
ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ।
ਤਿਸ ਪ੍ਰਭ ਕਉ ਸਾਸ ਸਾਸ ਚਿਤਾਰੀ।
ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ।
ਜਿਹ ਪ੍ਰਸਾਦ ਤੇਰਾ ਸੁੰਦਰ ਰੂਪ।
ਜਿਹ ਪ੍ਰਸਾਦ ਤੇਰਾ ਸੁੰਦਰ ਰੂਪ।
ਸੋ ਪ੍ਰਭ ਸਿਮਰਹੁ ਸਦਾ ਅਨੂਪ।
ਸੋ ਪ੍ਰਭ ਸਿਮਰਹੁ ਸਦਾ ਅਨੂਪ।
ਜਿਹ ਪ੍ਰਸਾਦ ਤੇਰੀ ਨੀਕੀ ਜਾਤ।
ਜਿਹ ਪ੍ਰਸਾਦ ਤੇਰੀ ਨੀਕੀ ਜਾਤ।
ਸੋ ਪ੍ਰਭ ਸਿਮਰ ਸਦਾ ਦਿਨ ਰਾਤ।
ਸੋ ਪ੍ਰਭ ਸਿਮਰ ਸਦਾ ਦਿਨ ਰਾਤ।
ਜਿਹ ਪ੍ਰਸਾਦ ਤੇਰੀ ਪਤ ਰਹੈ।
ਜਿਹ ਪ੍ਰਸਾਦ ਤੇਰੀ ਪਤ ਰਹੈ।
ਗੁਰ ਪ੍ਰਸਾਦ ਨਾਨਕ ਜਸ ਕਹੈ।
ਗੁਰ ਪ੍ਰਸਾਦ ਨਾਨਕ ਜਸ ਕਹੈ।
ਜਿਹ ਪ੍ਰਸਾਦ ਸੁਨਹਿ ਕਰਨ ਨਾਦ।
ਜਿਹ ਪ੍ਰਸਾਦ ਸੁਨੈ ਕਰਨ ਨਾਦ।
ਜਿਹ ਪ੍ਰਸਾਦ ਸੁਨਹਿ ਕਰਨ ਨਾਦ।
ਜਿਹ ਪ੍ਰਸਾਦ ਸੁਨਹਿ ਕਰਨ ਨਾਦ।
ਜਿਹ ਪ੍ਰਸਾਦ ਪੇਖਹਿ ਬਿਸਮਾਦ।
ਜਿਹ ਪ੍ਰਸਾਦ ਪੇਖਹਿ ਬਿਸਮਾਦ।
ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸਨਾ।
ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ।
ਜਿਹ ਪ੍ਰਸਾਦ ਸੁਖ ਸਹਜੇ ਬਸਨਾ।
ਜਿਹ ਪ੍ਰਸਾਦ ਸੁਖ ਸਹਜੇ ਬਸਨਾ।
ਜਿਹ ਪ੍ਰਸਾਦ ਹਸਤ ਕਰ ਚਲਹਿ।
ਜਿਹ ਪ੍ਰਸਾਦ ਹਸਤ ਕਰ ਚਲਹਿ।
ਜਿਹ ਪ੍ਰਸਾਦ ਸੰਪੂਰਨ ਫਲਹਿ।
ਜਿਹ ਪ੍ਰਸਾਦ ਸੰਪੂਰਨ ਫਲਹਿ।
ਜਿਹ ਪ੍ਰਸਾਦ ਪਰਮ ਗਤ ਪਾਵਹਿ।
ਜਿਹ ਪ੍ਰਸਾਦ ਪਰਮ ਗਤ ਪਾਵਹਿ।
ਜਿਹ ਪ੍ਰਸਾਦ ਸੁਖ ਸਹਿਜ ਸਮਾਵਹਿ।
ਜਿਹ ਪ੍ਰਸਾਦ ਸੁਖ ਸਹਿਜ ਸਮਾਵਹਿ।
ਐਸਾ ਪ੍ਰਭ ਤਿਆਗ ਅਵਰ ਕਤ ਲਾਗੋ।
ਐਸਾ ਪ੍ਰਭ ਤਿਆਗ ਅਵਰ ਕਤ ਲਾਗੋ।
ਗੁਰ ਪ੍ਰਸਾਦ ਨਾਨਕ ਮਨ ਜਾਗੋ।
ਗੁਰ ਪ੍ਰਸਾਦ ਨਾਨਕ ਮਨ ਜਾਗੋ।
ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ।
ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ।
ਤਿਸ ਪ੍ਰਭ ਕਉ ਮੂਲ ਨ ਮਨਹੁ ਵਿਸਾਰ।
ਤਿਸ ਪ੍ਰਭ ਕੋ ਮੂਲ ਨਾ ਮਨਹੁ ਵਿਸਾਰ।
ਜਿਹ ਪ੍ਰਸਾਦ ਤੇਰਾ ਪ੍ਰਤਾਪ।
ਜਿਹ ਪ੍ਰਸਾਦ ਤੇਰਾ ਪ੍ਰਤਾਪ।
ਰੇ ਮਨ ਮੂੜ ਤੂੰ ਤਾ ਕਉ ਜਾਪ।
ਰੇ ਮਨ ਮੂੜ ਤੂੰ ਤਾ ਕਉ ਜਾਪ।
ਜਿਹ ਪ੍ਰਸਾਦ ਤੇਰੇ ਕਾਰਜ ਪੂਰੇ,
ਜਿਹ ਪ੍ਰਸਾਦ ਤੇਰੇ ਕਾਰਜ ਪੂਰੇ।
ਤਿਸਹਿ ਜਾਨ ਮਨ ਸਦਾ ਹਜੂਰੇ।
ਤਿਸਹਿ ਜਾਨ ਮਨ ਸਦਾ ਹਜੂਰੇ।
ਜਿਹ ਪ੍ਰਸਾਦ ਤੂੰ ਪਾਵਹਿ ਸਾਚ,
ਜਿਹ ਪ੍ਰਸਾਦ ਤੂੰ ਪਾਵਹਿ ਸਾਚ।
ਰੇ ਮਨ ਮੇਰੇ ਤੂੰ ਤਾ ਸਿਉ ਰਾਚ।
ਰੇ ਮਨ ਮੇਰੇ ਤੂੰ ਤਾ ਸਿਉ ਰਾਚ।
ਜਿਹ ਪ੍ਰਸਾਦ ਸਭ ਕੀ ਗਤ ਹੋਏ,
ਜਿਹ ਪ੍ਰਸਾਦ ਸਭ ਕੀ ਗਤ ਹੋਏ।
ਨਾਨਕ ਜਾਪ ਜਪੈ ਜਪ ਸੋਏ।
ਨਾਨਕ ਜਾਪ ਜਪੈ ਜਪ ਸੋਏ।
ਆਪ ਜਪਾਏ ਜਪੈ ਸੋ ਨਾਉ,
ਆਪ ਜਪਾਏ ਜਪੈ ਸੋ ਨਾਉ।
ਆਪ ਗਾਵਾਏ ਸੋ ਹਰ ਗੁਣ ਗਾਓ।
ਆਪ ਗਾਵਾਏ ਸੋ ਹਰ ਗੁਣ ਗਾਉ।
ਗਾਵਾਏ, ਹੁਣ ਆਪਾਂ ਬੋਲ ਜਾਣੇ ਆਪ ਗਵਾਏ ਸੋ ਹਰ ਗੁਣ ਗਾਓ।
ਗਾਵਾਏ।
ਜੇ ਗੱਗੇ ਨੂੰ ਕੰਨਾ ਨਹੀਂ ਨਾ ਲਾਉਂਦੇ, ਗਵਾਏ ਬੋਲਾਂਗੇ, ਉਹਦਾ ਅਰਥ ਬਣ ਜਾਂਦਾ ਗਵਾਚਣ ਤੋਂ। ਗਵਾਏ ਕਿਸੇ ਚੀਜ਼ ਨੂੰ ਗਵਾ ਦੇਣਾ, ਗਵਾਚ ਜਾਣਾ। ਤੇ ਗਾ ਵਾਏ ਗਾਉਣਾ, ਗਾ ਵਾਏ ਮਤਲਬ ਗਾਉਣ ਤੋਂ ਅਰਥ ਹੈ। ਤੇ ਜੇ ਉਹਦੇ ਕੰਨਾ ਲਾ ਦਿੰਦੇ ਆਪਾਂ ਗੱਗੇ ਨਾਲੋਂ, ਉਹਦਾ ਅਰਥ ਬਣ ਜਾਂਦਾ ਗਵਾਚਣ ਤੋਂ। ਕਿੰਨਾ ਫਰਕ ਪੈ ਗਿਆ ਇੱਕ ਕੰਨੇ ਦੇ ਨਾਲ ਹੀ, ਕਿੱਥੋਂ ਦੇ ਕਿੱਥੇ ਗਏ ਅਰਥ। ਇੱਕ ਚੀਜ਼ ਗਵਾਚਣੀ, ਇੱਕ ਕਿਸੇ ਚੀਜ਼ ਨੂੰ ਗਾਉਣਾ, ਕਿੰਨਾ ਫਰਕ ਹੈ ਦੋਵਾਂ ਦਾ ਸਿਰਫ ਇੱਕ ਕੰਨੇ ਦੇ ਨਾਲ। ਇਸ ਕਰਕੇ ਇਹਦਾ ਧਿਆਨ ਰੱਖਣਾ ਉਚਾਰਨ ਦਾ।
ਗੁਣਾਂ ਨੂੰ ਗਾਉਣ ਦੀ ਗੱਲ ਕੀਤੀ।
ਹਾਂਜੀ ਹਾਂਜੀ, ਆਪ ਗਾਵਾਏ ਸੋ ਹਰ ਗੁਣ ਗਾਓ, ਮਤਲਬ ਪਰਮਾਤਮਾ ਆਪ ਹੀ ਕਿਰਪਾ ਕਰਕੇ ਉਸ ਹਰੀ ਪਰਮਾਤਮਾ ਦੇ ਗੁਣ ਗਵਾਉਂਦਾ ਹੈ।
ਗੁਣ ਜਿਹੜੇ ਆ।
ਤੇ ਜੇ ਗਵਾਏ ਪੁੱਛਾਂਗੇ ਪੜਾਂਗੇ ਤਾਂ ਉਹਦਾ ਤੇ ਅਰਥ ਹੀ ਗਵਾਚਣ ਤੋਂ ਬਣ ਗਿਆ, ਉਹ ਅਰਥ ਦਾ ਅਨਰਥ ਹੋ ਜਾਂਦਾ ਵਾ, ਕੋਈ ਅਰਥ ਨਹੀਂ ਬਣਦਾ ਉਹਦਾ। ਆਪ ਜਪਾਏ ਜਪੈ ਸੋ ਨਾਉ,
ਆਪ ਜਪਾਏ ਜਪੈ ਸੋ ਨਾਉ।
ਆਪ ਗਾਵਾਏ ਸੋ ਹਰ ਗੁਣ ਗਾਓ।
ਆਪ ਗਾਵਾਏ ਸੋ ਹਰ ਗੁਣ ਗਾਉ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ,
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ।
ਪ੍ਰਭੂ ਦਇਆ ਤੇ ਕਮਲ ਬਿਗਾਸ।
ਪ੍ਰਭੂ ਦਇਆ ਤੇ ਕਮਲ ਵਿਗਾਸ।
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ,
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਸਰਬ ਨਿਧਾਨ ਪ੍ਰਭ ਤੇਰੀ ਮਇਆ,
ਸਰਬ ਨਿਧਾਨ ਪ੍ਰਭ ਤੇਰੀ ਮਇਆ।
ਆਪਹੁ ਕਛੂ ਨ ਕਿਨਹੂ ਲਿਆ।
ਆਪਹੁ ਕਛੂ ਨ ਕਿਨਹੂ ਲਿਆ।
ਜਿਤ ਜਿਤ ਲਾਵਹੁ ਤਿਤ ਲਗਹਿ ਹਰਿ ਨਾਥ,
ਜਿਤ ਜਿਤ ਲਾਵਹੁ ਤਿਤ ਲਗਹਿ ਹਰਿ ਨਾਥ।
ਨਾਨਕ ਇਨ ਕੈ ਕਛੂ ਨ ਹਾਥ।
ਨਾਨਕ ਇਨ ਕੈ ਕਛੂ ਨ ਹਾਥ।
ਜਿਤ ਜਿਤ ਲਾਵਹੁ ਤਿਤ ਲਗਹਿ ਹਰਿ ਨਾਥ,
ਜਿਤ ਜਿਤ ਲਾਵਹੁ ਤਿਤ ਲਗਹਿ ਹਰਿ ਨਾਥ।
ਨਾਨਕ ਇਨ ਕੈ ਕਛੂ ਨ ਹਾਥ।
ਨਾਨਕ ਇਨ ਕੈ ਕਛੂ ਨ ਹਾਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।